ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਦੇਖੋ ਕਿਵੇਂ ਨਿਹੰਗ ਸਿੰਘਾਂ ਵੱਲੋਂ ਸ਼ਰੇਆਮ ਬੱਕਰੇ ਮੁਰਗੇ ਨੂੰ ਝਟਕਾ ਕਰਕੇ ਵੇਚਣਾ ਸ਼ੁਰੂ ਕਰ ਦਿੱਤਾ ਹੈ। ਮੀਟ ਦਾ ਬੋਰਡ ਲਗਾ ਕੇ ਵੇਚਦੇ ਸਨ। ਕਹਿੰਦੇ ਸਨ ਕਿ ਦਲੇਰੀ ਦੇ ਨਾਲ ਨਾਲ ਝਟਕਾ ਕਰਨਾ ਬਹੁਤ ਜ਼ਰੂਰੀ ਹੈ। ਸ਼ਰੇਆਮ ਖਾਲਸਾ ਝਟਕਾ ਸ਼ਾਪ, ਜਿੱਥੇ ਵੱਢਦੇ ਨੇ ਬੱਕਰੇ ਮੁਰਗੇ, ਇਹਨਾਂ ਦੀ ਹੋਈ ਹੈ ਵੀਡੀਓ ਵਾਇਰਲ। ਦੁਕਾਨ ਦੇ ਅੱਗੇ ਲਗਾਇਆ ਹੈ ਖਾਲਸਾ ਮੀਟ ਸ਼ਾਪ, ਝਟਕਾ ਸ਼ਾਪ, ਬੱਕਰੇ ਤੇ ਮੁਰਗੇ ਦੀਆਂ ਫੋਟੋਆਂ ਸ਼ਰੇਆਮ। ਬਹੁਤ ਹੀ ਵੱਡੀ ਗੱਲ, ਦੁਕਾਨ ਦੇ ਅੰਦਰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਰੂਪ ਲਗਾ ਕੇ ਉਸ ਦੇ ਅੱਗੇ ਵੀ ਕਰਦੇ ਨੇ ਬੱਕਰੇ ਤੇ ਮੁਰਗੇ ਦਾ ਝਟਕਾ। ਅਸੀਂ ਤੁਹਾਨੂੰ ਤਸਵੀਰਾਂ ਨਹੀਂ ਦਿਖਾ ਸਕਦੇ, ਤਸਵੀਰਾਂ ਹੋਈਆਂ ਵਾਇਰਲ। ਵਾਇਰਲ ਵੀਡੀਓ ਕੀ ਹੈ ਸੱਚ? ਸ਼ਰੇਆਮ ਵੀਡੀਓ ਦੇ ਵਿੱਚ ਬੋਲਿਆ ਜਾ ਰਿਹਾ ਹੈ ਕਿ ਜੇਕਰ ਅਸੀਂ ਕਿਸੇ ਨੂੰ ਨਹੀਂ ਮਾਰਾਂਗੇ ਤਾਂ ਅਗਲਾ ਸਾਨੂੰ ਮਾਰ ਦੇਵੇਗਾ। ਦਲੇਰੀ ਵਾਸਤੇ ਜਾਨਵਰਾਂ ਨੂੰ ਮਾਰਨਾ ਬਹੁਤ ਜ਼ਰੂਰੀ। ਖਾਲਸਾ ਜਿਮ ਡਾਈਟ, ਜਿਮ ਵਾਸਤੇ ਵੀ ਦੱਸਿਆ ਹੈ, ਵੀਡੀਓ ਦੇ ਵਿੱਚ ਲਿਖਿਆ ਹੈ ਖਾਲਸਾ ਜਿਮ ਡਾਈਟ, ਖਾਲਸਾ ਝਟਕਾ ਸੈਂਟਰ। ਪਤਾ ਲੱਗਾ ਹੈ ਕਿ ਖਾਲਸਾ ਝਟਕਾ ਸੈਂਟਰ ਵਿੱਚ ਬੱਕਰੇ ਮੁਰਗੇ ਵੱਢੇ ਜਾਂਦੇ ਸਨ, ਜਿਸ ਨਾਲ ਨੌਜਵਾਨਾਂ ਲਈ ਜ਼ਰੂਰੀ ਹੈ ਮੀਟ ਖਾਓ। ਪਰ ਜਿੱਥੇ ਖਾਲਸੇ ਦਾ ਇੱਕ ਨਾਅਰਾ ਸੀ ਜੀਓ ਔਰ ਜੀਨੋ ਦਿਓ, ਇਹ ਸਾਰੀਆਂ ਗੱਲਾਂ ਕਰਨ ਵਾਲੇ ਨਿਹੰਗ ਸਿੰਘ ਕਿਉਂ ਕਰਦੇ ਨੇ ਝਟਕਾ, ਜਾਨਵਰਾਂ ਦੀ ਕਿਉਂ ਲੈਂਦੇ ਨੇ ਜਾਨ? ਦੇਖ ਸਕਦੇ ਹਾਂ, ਪਰ ਅਸੀਂ ਤੁਹਾਨੂੰ ਤਸਵੀਰਾਂ ਨਹੀਂ ਦਿਖਾ ਸਕਦੇ ਕਿਉਂਕਿ ਤਸਵੀਰਾਂ ਕਿਸੇ ਦਾ ਵੀ ਮਨ ਵਿਚਲਿਤ ਕਰ ਸਕਦੀਆਂ ਸਨ। ਜਿਸ ਡਾਈਟ ਲਈ ਸ਼ਰੇਆਮ ਵੱਢਦੇ ਸਨ ਬੱਕਰੇ ਮੁਰਗੇ, ਕੀ ਇਹ ਬਹੁਤ ਹੀ ਜ਼ਰੂਰੀ ਹੈ? ਇੱਥੇ ਹੀ ਨਹੀਂ ਬਸ, ਗੁਰੂਆਂ ਦੀਆਂ ਫੋਟੋਆਂ ਵੀ ਉਸ ਦੁਕਾਨ ਦੇ ਅੰਦਰ ਲੱਗੀਆਂ ਹੋਈਆਂ ਸਨ। ਨਹੀਂ ਹੈ ਕਿਸੇ ਨੂੰ ਇਸ ਚੀਜ਼ ਦੀ ਪਰਵਾਹ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ, ਗਊ ਗਰੀਬ ਦੀ ਰੱਖਿਆ ਦਾ ਨਾਅਰਾ ਦਿੱਤਾ, ਦਰਵੇਸ਼ ਸੰਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਦੇ ਅੱਗੇ ਦੁਕਾਨ ਦੇ ਅੰਦਰ ਕਰਦੇ ਨੇ ਜਾਨਵਰਾਂ ਦਾ ਝਟਕਾ। ਵਿਰੋਧ ਨਹੀਂ ਕਰਦਾ ਸਾਡਾ ਚੈਨਲ, ਪਰ ਕਿਸੇ ਨੂੰ ਇਜਾਜ਼ਤ ਵੀ ਨਹੀਂ ਦਿੰਦਾ ਕਿਸੇ ਦਾ ਝਟਕਾ ਕਰਨ ਦੀ। ਕੀ ਹੈ, ਕੀ ਇਹ ਗੱਲ ਸਹੀ ਹੈ ਕਿ ਜੋ ਦੇਖਣ ਵਾਲੇ ਸਬਸਕ੍ਰਾਈਬਰ ਅਤੇ ਆਮ ਜਨਤਾ ਹੈ, ਜੋ ਸਿੱਖ ਸਮਾਜ ਦੇ ਵਿੱਚ ਸਿੱਖ ਜਥੇਬੰਦੀਆਂ ਜਾਂ ਸਿੱਖ ਸੰਗਤਾਂ ਸਨ, ਨਿਹੰਗ ਸਿੰਘਾਂ ਦੇ ਇਸ ਕੰਮ ਨੂੰ ਕਿਸ ਨਜ਼ਰ ਤੋਂ ਦੇਖਦੇ ਸਨ? ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਸਲਾਹ ਦਿਓ, ਦੱਸੋ, ਤਾਂ ਜੋ ਇਸ ਬਾਰੇ ਲੋਕਾਂ ਦੀ ਰਾਏ ਬਣ ਸਕੇ ਕਿ ਨਿਹੰਗ ਸਿੰਘ ਇਹ ਸਹੀ ਕਰਦੇ ਸਨ ਜਾਂ ਫਿਰ ਕੀ ਜ਼ਰੂਰਤ ਪੈ ਗਈ ਇਹਨਾਂ ਨੂੰ ਜਾਨਵਰਾਂ ਨੂੰ ਝਟਕਾ ਕਰਨ ਦੀ। ਪਰ ਸਾਡਾ ਚੈਨਲ ਕਿਸੇ ਦੇ ਕਾਰੋਬਾਰ ਦਾ ਕੋਈ ਵਿਰੋਧ ਨਹੀਂ ਕਰਦਾ। ਤੁਹਾਡੇ ਕਮੈਂਟਾਂ ਦੀ ਉਡੀਕ ਦੇ ਵਿੱਚ ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ। ਤੁਹਾਡੇ ਕਮੈਂਟਾਂ ਦੇ ਨਾਲ ਹੀ ਲੋਕ ਰਾਏ ਬਣੇਗੀ, ਕੀ ਹੈ ਕਾਰਨ, ਕਿਵੇਂ ਕਰਦੇ ਨੇ ਨਿਹੰਗ ਸਿੰਘ ਸ਼ਰੇਆਮ ਮੁਰਗਿਆਂ ਬੱਕਰਿਆਂ ਦਾ ਝਟਕਾ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।